Lokchetnatv ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਪਿਛਲੇ ਦਿਨੀ 3 ਕਰੋੜ ਪੰਜਾਬੀਆਂ ਨੂੰ ਮੁਫਤ ਜਿਹੜੀ ਹੈਗੀ ਹੈ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦਾ ਜਿਹੜਾ ਐਲਾਨ ਕੀਤਾ, ਉਹਦੇ ਵਿੱਚ ਸਰਕਾਰ ਵੱਲੋਂ ਇਸ ਗੱਲ ਦਾ ਦਾਅਵਾ ਕੀਤਾ ਗਿਆ ਕਿ 3 ਕਰੋੜ ਪੰਜਾਬੀਆਂ ਨੂੰ, ਹਰ ਮੈਂਬਰ ਨੂੰ, ਹਰ ਵਿਅਕਤੀ ਨੂੰ 10 ਲੱਖ ਰੁਪਏ ਦਾ ਹਰ ਮਹੀਨੇ ਜਿਹੜਾ ਮੁਫਤ ਇਲਾਜ ਦਿੱਤਾ ਜਾਊਗਾ, ਚਾਹੇ ਉਹ ਕੋਈ ਵੀ ਕਿੰਨੀ ਵੀ ਸੀਰੀਅਸ ਬਿਮਾਰੀ ਕਿਉਂ ਨਾ ਹੋਵੇ। ਤੇ ਜਿਹਦੇ ਇਸ ਐਲਾਨ ਤੋਂ ਬਾਅਦ ਵਿਰੋਧੀ ਸਿਆਸੀ ਧਿਰਾਂ ਨੇ ਸਰਕਾਰ ਦੇ ਉੱਤੇ ਸਵਾਲ ਚੁੱਕਣੇ ਸ਼ੁਰੂ ਕਰਤੇ ਕਿ ਇਹ ਲੋਕਾਂ ਦੇ ਨਾਲ ਧੋਖਾ ਹੈ, ਇਹ ਸਿਰਫ ਤੇ ਸਿਰਫ ਸਟੰਟਬਾਜ਼ੀ ਹੈ, ਇਹ ਚੋਣ ਪ੍ਰਚਾਰ ਹੈ, ਇਸ ਤੋਂ ਸਿਵਾਏ ਕੱਖ ਨਹੀਂ, ਕਿਉਂਕਿ ਲੋਕਾਂ ਨੂੰ ਕੱਖ ਵੀ ਪੱਲੇ ਨਹੀਂ ਪੈਣਾ। ਸੋ ਕੱਲ ਮੁੱਖ ਮੰਤਰੀ ਨੂੰ ਲਾਈਵ ਹੋ ਕੇ ਪ੍ਰੈਸ ਕਾਨਫਰੰਸ ਕਰਕੇ ਇੱਕ ਜਿਹੜਾ ਮੀਡੀਆ ਦੇ ਮੁਖਾਤਬ ਹੁੰਦੇ ਆ ਇਹ ਦੱਸਣਾ ਪਿਆ, ਸਪਸ਼ਟੀਕਰਨ ਦੇਣਾ ਪਿਆ ਕਿ ਇਹ ਸਰਕਾਰ ਦੀ ਕੋਈ ਬਦਨੀਤੀ ਨਹੀਂ। ਸਹੀ ਮਾਇਨਿਆਂ ਦੇ ਵਿੱਚ ਸਰਕਾਰ ਆਮ ਲੋਕਾਂ ਦਾ, ਹਰ ਵਿਅਕਤੀ ਦਾ ਜਿਹੜਾ ਇਲਾਜ 10 ਲੱਖ ਰੁਪਏ ਦਾ ਮੁਫਤ ਇਲਾਜ ਹਰ ਸਾਲ ਕਰਨ ਦੀ ਜਿਹੜੀ ਤਮੰਨਾ ਰੱਖਦੀ ਹੈ। ਸੋ ਇਹਦੇ ਬਾਰੇ ਅੱਜ ਅਸੀਂ ਪੰਚਮ ਸੁਸਾਇਟੀ ਮੋਹਾਲੀ ਦੇ ਸੈਕਟਰ 68 ਦੇ ਵਿੱਚ ਖੜੇ ਹੈ। ਉੱਥੇ ਇੱਕ ਸੁਸਾਇਟੀ ਦੇ ਅੰਦਰ ਜਿੱਥੇ ਜਿਹੜੀ ਇੱਕ ਸੰਘਣੀ ਆਬਾਦੀ ਆ, ਬਹੁਤ ਸਾਰੇ ਲੋਕ ਇੱਥੇ ਰਹਿੰਦੇ ਆ, ਹਰ ਵਰਗ ਦੇ ਲੋਕ ਇੱਥੇ ਰਹਿੰਦੇ ਆ। ਅੰਦਰ ਬਿਲਕੁਲ ਸੁਸਾਇਟੀ ਦੇ ਅੰਦਰ ਉਹਦੀ ਬਾਉਂਡਰੀ ਵਾਲ ਦੇ ਅੰਦਰ ਉਸ ਇੱਕ ਕੈਂਪ ਲੱਗਿਆ। ਕੈਂਪ ਦੇ ਵਿੱਚ ਇੱਕ ਟੈਂਟ ਲਗਾ ਕੇ ਉੱਥੇ ਜਿਹੜੇ ਇੱਥੇ ਰਹਿਣ ਵਾਲੇ ਆ ਉਹਨਾਂ ਦੀ ਜਿਹੜੀ ਰਜਿਸਟ੍ਰੇਸ਼ਨ ਕੀਤੀ ਜਾ ਰਹੀ ਹੈ। ਜਿਹੜਾ ਸਟਾਫ ਇਸ ਗੱਲ ਦੇ ਲਈ ਰਜਿਸਟ੍ਰੇਸ਼ਨ ਕਰਨ ਲੱਗਿਆ ਉਹਨਾਂ ਨਾਲ ਵੀ ਗੱਲ ਕਰਾਂਗੇ, ਜਿਹੜੇ ਲੋਕ ਇੱਥੇ ਕਾਰਡ ਬਣਾਉਣ ਆਉਂਦੇ ਨੇ ਉਹਨਾਂ ਲਈ ਵੀ ਅਸੀਂ ਗੱਲ ਕਰਾਂਗੇ। ਆਓ ਮੇਰੇ ਨਾਲ ਚੱਲਦੇ ਹਾਂ। ਹੁਣ ਇਹ ਜਿਹੜਾ ਇੱਕ ਕੈਂਪ ਲੱਗਿਆ, ਕੈਂਪ ਦੇ ਵਿੱਚ ਇੱਕ ਵਿਅਕਤੀ ਬੈਠਾ, ਮੁਲਾਜ਼ਮ ਬੈਠਾ ਹੈ, ਉਹ ਲੋਕਾਂ ਦੀ ਡਿਟੇਲ, ਚਾਹੇ ਆਧਾਰ ਕਾਰਡ ਦੀ ਡਿਟੇਲ ਹੋਵੇ, ਚਾਹੇ ਉਹ ਪੈਨ ਕਾਰਡ ਦੀ ਡਿਟੇਲ ਹੋਵੇ, ਜਾਂ ਜਿੰਨੇ ਵੀ ਸੰਬੰਧਿਤ ਡਾਕੂਮੈਂਟ ਹੈ ਇਸ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਨਾਲ ਸੰਬੰਧਿਤ, ਉਹ ਰਜਿਸਟ੍ਰੇਸ਼ਨ ਕਰ ਰਿਹਾ। ਉਹਨਾਂ ਨਾਲ ਗੱਲ ਕਰਾਂਗੇ। ਇੱਕ ਵਾਰ ਆਓ ਮੇਰੇ ਨਾਲ। ਤੁਹਾਡਾ ਸ਼ੁਭ ਨਾਮ ਕੀ ਹੈ?
ਮੈਂ ਹਰਜਿੰਦਰ ਬੋਲ ਰਿਹਾ ਜੀ।
ਹਰਜਿੰਦਰ, ਇੱਥੇ ਹੀ ਰਹਿੰਦੇ ਹੋ?
ਹਾਂਜੀ, ਇੱਥੇ ਰਹਿੰਦਾ ਜੀ।
ਕਿਸ ਤਰ੍ਹਾਂ ਦੇ ਲੋਕ ਆਉਂਦੇ ਆ? ਕਿਆ ਮਤਲਬ ਤੁਸੀਂ ਕਿਹੜਾ ਡਾਟਾ, ਜਿਹੜਾ ਵੀ ਐਪਲੀਕੈਂਟ ਆਉਂਦਾ ਹੈ, ਜਿਹੜਾ ਵੀ ਇੱਥੇ ਕੋਈ ਆਪਣੀ ਮੁੱਖ ਮੰਤਰੀ ਸਿਹਤ ਯੋਜਨਾ ਦੇ ਤਹਿਤ ਆਪਣਾ ਕਾਰਡ ਬਣਾਉਣ ਲਈ ਇੱਥੇ ਆਉਂਦਾ, ਤੁਸੀਂ ਕੀ ਉਹਦੇ ਤੇ ਕੀ ਡਾਟਾ ਤੁਸੀਂ ਉਹਦੇ ਕੋਲੋਂ ਲੈਂਦੇ ਹੋ?
ਅਸੀਂ ਇਹ ਰਾਸ਼ਨ ਆਪਣਾ ਆਧਾਰ ਕਾਰਡ ਦਾ ਲੈਂਦੇ ਹਾਂ ਜੀ, ਇੱਕ ਵੋਟਰ ਕਾਰਡ ਆਈਡੀ ਨੰਬਰ ਲੈਂਦੇ ਜੀ।
ਓਕੇ, ਤੇ ਫਿਰ ਇਹਦੇ ਚ ਫੁੱਲ ਫਾਰਮ, ਉਹਦੇ ਚ ਫੁੱਲ ਜਿਹੜਾ ਫਾਰਮ ਭਰਿਆ ਜਾਂਦਾ?
ਹਾਂਜੀ।
ਫਾਰਮ ਦੇ ਵਿੱਚ ਹੋਰ ਕਿਹੜੀ ਕਿਹੜੀ ਡਿਟੇਲ ਹੈ? ਥੋੜਾ ਡਿਟੇਲ ਦੱਸੋਗੇ ਸਾਡੇ ਦਰਸ਼ਕਾਂ ਨੂੰ?
ਡਿਟੇਲ ਪੂਰੀ ਨਹੀਂ ਭਰਦੇ, ਸਿਰਫ ਆਪਣਾ ਉਹਨਾਂ ਦਾ ਨਾਮ ਹੋਏਗਾ, ਉਹਨਾਂ ਦਾ ਤੁਹਾਡਾ ਆਪਣਾ ਐਡਰੈਸ ਹੋਏਗਾ ਤੇ ਉਹਨਾਂ ਦੇ ਏਜ ਹੋਏਗੀ, ਉਹਨਾਂ ਦਾ ਰਿਲੇਸ਼ਨ ਹੋਏਗਾ, ਕੀ ਰਿਲੇਸ਼ਨ ਹੈ ਕਿਸੇ ਇੱਕ, ਸਾਰੇ ਐਡ ਹੋਣਗੇ ਜੀ ਉਹਨਾਂ ਦੇ ਨਾਲ।
ਹਾਂ। ਐਡਰੈਸ ਹੋਏਗਾ। ਅੱਛਾ, ਇੱਕ ਜਿਹੜੇ ਲੋਕ ਇਸ ਗੱਲ ਦੀ ਤਵੱਜੋ ਨਹੀਂ ਕਰ ਰਹੇ ਜਾਂ ਇਸ ਗੱਲ ਬਾਰੇ ਇਸ ਤਰ੍ਹਾਂ ਇਤਬਾਰ ਨਹੀਂ ਕਰ ਰਿਹਾ।
ਤੇ ਉਹਨਾਂ ਦਾ
ਲੋਕ ਕਹਿੰਦੇ ਹੈ ਕਿ ਪਰਿਵਾਰ ਦੇ ਇੱਕ ਜੀਅ ਨੂੰ ਇਹ ਜਿਹੜੀ ਯੋਜਨਾ ਦਾ ਲਾਭ ਮਿਲਣਾ ਜਾਂ ਜੇ ਇੱਕ ਪਰਿਵਾਰ ਦੇ ਵਿੱਚ ਪੰਜ ਜੀਅ ਹੈ, ਪੰਜ ਜੀਆਂ ਨੂੰ ਮਿਲਣਾ, ਇਸ ਵੱਲ ਕਲੀਅਰ ਕਰਿਓ।
ਇਹ ਸਰ ਮੈਂ ਨਹੀਂ ਕਰ ਸਕਦਾ ਜੀ, ਕਿਉਂਕਿ ਉਹ ਇਹ ਤੁਹਾਨੂੰ ਅੰਦਰ ਜਾ ਕੇ ਉਹਨਾਂ ਨੂੰ ਐਮਐਲਏ ਸਾਹਿਬ ਤੋਂ ਪੁੱਛ ਲਓ ਜਾ ਕੇ, ਜਾਂ ਉਹਨਾਂ ਤੋਂ ਪੁੱਛ ਲਓ, ਹਿੰਮਤ ਸਰ ਨੇ, ਉਹਨਾਂ ਨੂੰ ਜਾ ਕੇ ਪੁੱਛ ਲਓ। ਇਹ ਮੈਨੂੰ ਨਹੀਂ ਪਤਾ ਜੀ ਇਹਦੇ ਬਾਰੇ।
ਅੱਛਾ, ਇਹਦੇ ਬਾਰੇ ਨਹੀਂ ਪਤਾ। ਤੁਹਾਨੂੰ ਸਿਰਫ ਡਿਊਟੀ ਲਗਾਈ।
ਮੈਨੂੰ ਮੇਰੀ ਡਿਊਟੀ ਹੈ ਜੀ ਇਹ ਚੀਜ਼ ਭਰਨ ਦੀ, ਮੈਂ ਫਾਰਮ ਫਿਲ ਕਰ ਰਿਹਾ।
ਜਿਹੜਾ ਤੁਸੀਂ ਫਾਰਮ ਭਰ ਲਿਆ, ਤੁਸੀਂ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹੋ?
ਮੈਂ ਤਾਂ ਚਾਹੁੰਦਾ ਕਿ ਆਪਣੀ ਸਰਕਾਰ ਬਣੀ ਹੋਈ ਹੈ ਤਾਂ ਆਪਣੀ ਸਰਕਾਰ ਨਾਲ ਹੀ ਕੰਮ ਕਰਨਾ ਚਾਹੀਦਾ, ਕਿਉਂਕਿ ਆਪਣੀ ਸਰਕਾਰ ਹੈ, ਉਹੀ ਕੁਝ ਕਰੇਗੀ ਅੱਗੇ ਜੀ।
ਨਹੀਂ, ਤੇ ਦੂਸਰੀ ਗੱਲ ਇਹ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਿਹੜਾ ਇਹ ਡਾਟਾ ਤੁਸੀਂ ਲੈਂਦੇ ਹੋ, ਇਹ ਡਾਟਾ ਤੁਸੀਂ ਹੈਂਡਓਵਰ ਆਫੀਸ਼ੀਅਲ ਜਿਹੜੇ ਸਾਡੇ ਇੱਥੇ EMPLOYEE ਆਏ ਆ, ਉਹਨਾਂ ਨੂੰ ਤੁਸੀਂ ਹੈਂਡਓਵਰ ਕਰ ਦਿੰਦੇ ਹੋ ਜਾਂ ਇਹਦੀ ਕਾਪੀ ਤੁਹਾਡੇ ਪਾਸ ਵੀ ਰਹਿ ਜਾਂਦੀ?
ਨਹੀਂ, ਉਹ ਉਹਨਾਂ ਕੋਲ ਹੀ ਹੈ ਜੀ।
ਜਿਹੜਾ ਤੁਸੀਂ ਇੱਥੇ ਫਾਰਮ ਭਰਦੇ ਹੋ, ਉਹਦਾ ਰਿਕਾਰਡ ਤੁਹਾਡੇ ਪਾਸ ਨਹੀਂ ਹੁੰਦਾ?
ਹਾਂਜੀ, ਉਹਨਾਂ ਕੋਲ ਚੱਲ ਜਾਏਗੀ ਜੀ।
ਇਹ ਤੁਹਾਡੇ ਪਾਸ ਨਹੀਂ ਹੁੰਦਾ?
ਮੇਰੇ ਕੋਲ ਨਹੀਂ ਜਾਏਗੀ।
ਨਹੀਂ, ਨਹੀਂ, ਇੱਥੇ
ਉਹਨਾਂ ਕੋਲ ਚੱਲ ਜਾਏਗੀ।
ਅੰਦਰ ਹੈ ਸਿਸਟਮ।
ਕੋਈ ਨਹੀਂ ਜੀ, ਕੋਈ ਨਹੀਂ, ਤੁਹਾਨੂੰ ਵੀ ਪੁੱਛਾਂਗੇ।
ਹਾਂਜੀ।
ਤੁਸੀਂ, ਮੈਂ ਤਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾਈ ਸੀ, ਤੁਸੀਂ ਮੇਰੀ ਨਹੀਂ ਮੰਨੀ।
ਮੈਨੂੰ ਪਤਾ ਹੀ ਨਹੀਂ।
ਪੁਰਖਾਲਵੀ ਆ ਮੈਂ, ਕੋਈ ਨਹੀਂ।
ਅੱਛਾ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ। ਤੇ ਉਹਨਾਂ ਨਾਲ ਗੱਲ, ਮਤਲਬ ਤੁਹਾਨੂੰ ਇਸ ਗੱਲ ਬਾਰੇ ਇਲਮ ਨਹੀਂ?
ਕਿਹਦੇ ਬਾਰੇ ਜੀ?
ਵੀ ਜਿਹੜਾ ਪੰਜਾਂ ਨੂੰ ਮਿਲੇਗਾ, ਚਾਰਾਂ ਨੂੰ ਮਿਲੇਗਾ ਜਾਂ ਸਿਰਫ ਫੈਮਿਲੀ ਚ ਇੱਕ?
ਜਿੱਦਾਂ ਆਪਣਾ ਰਾਸ਼ਨ ਕਾਰਡ ਹੁੰਦਾ ਸੀਗਾ ਨਾ, ਸਰਕਾਰ ਨੇ ਉਸੇ ਤਰੀਕੇ ਨਾਲ ਹੀ ਬਣਵਾਇਆ ਹੈ। ਤੁਸੀਂ ਇੱਕ ਬੰਦੇ ਦਾ ਪਹਿਲਾਂ ਸਾਡਾ ਹੋਏਗਾ ਤੇ ਉਹਦੇ ਵਿੱਚ ਬੰਦੇ, ਬੱਚੇ, ਜਿੰਨੇ ਫੈਮਿਲੀ ਹੈਗੇ ਮੈਂਬਰ ਨੇ, ਉਹ ਐਡ ਹੋਣ।
ਮਤਲਬ ਉਦੋਂ 6 ਨੂੰ ਇੰਡੀਵਿਜੂਅਲ ਨਹੀਂ ਬਣਾਉਣਾ ਪਊਗਾ?
ਇੰਡੀਵਿਜੂਅਲ ਬਣਾਉਣ ਦੀ ਲੋੜ ਨਹੀਂ, ਇੱਕ ਬੰਦੇ ਦਾ ਬਣੇਗਾ ਤੇ ਉਹਦੇ
ਫੈਮਿਲੀ ਦੇ ਵਿੱਚੋਂ ਇੱਕ ਮੈਂਬਰ ਦਾ ਬਣੇਗਾ, ਹੈੱਡ ਦਾ।
ਹਾਂ, ਆਪਾਂ ਨੂੰ ਜੇ ਕਿਸੇ ਨੂੰ ਪ੍ਰੋਬਲਮ ਹੁੰਦੀ ਹੈ ਤਾਂ ਫੈਸਿਲਿਟੀ ਸਾਰਿਆਂ ਨੂੰ ਮਿਲੇਗੀ ਜੀ।
ਮੈਂ ਤੁਹਾਨੂੰ ਓਕੇ, ਚਲੋ, thank you, ਮਿਹਰਬਾਨੀ। ਸਾਡੇ ਨਾਲ ਮੈਡਮ ਨੇ ਇੱਥੇ, ਸਾਬਕਾ ਕੌਂਸਲਰ ਨੇ, ਲੰਮਾ ਸਮਾਂ ਇਲਾਕੇ ਦੀ ਸੇਵਾ ਕਰਦੇ, ਮੇਰੇ ਭੈਣ ਨੇ, ਤੇ ਉਹਨਾਂ ਨਾਲ ਗੱਲ ਕਰਾਂਗੇ, ਇਹ ਦੱਸਣਗੇ ਡਿਟੇਲ, ਕਿਉਂਕਿ ਇਹ ਇਸ ਸਾਰੇ ਜਿਹੜੀ ਪ੍ਰਕਿਰਿਆ ਚੱਲ ਰਹੀ ਹੈ, ਉਹਦੀ ਨਿਗਰਾਨੀ ਵੀ ਕਰ ਰਹੇ ਆ ਔਰ ਇਹਦੇ ਨਾਲ ਡਿਟੇਲ ਨਾਲ ਗੱਲਾਂ। ਮੈਡਮ, ਤੁਸੀਂ ਜਿਹੜਾ ਇਹ ਕੈਂਪ ਲਗਾਇਆ, ਇਹ ਕੀ ਸੋਚ ਕੇ ਲਗਾਇਆ? ਤੁਸੀਂ ਆਪਣੀ ਸੁਸਾਇਟੀ ਦੇ ਅੰਦਰ ਇੱਕ ਟੈਂਟ ਲਗਾ ਲਿਆ, ਟੈਂਟ ਲਗਾ ਕੇ ਇੱਥੇ ਬਹੁਤ ਸਾਰੇ ਰੈਜ਼ੀਡੈਂਟ ਬੈਠੇ ਆ, ਤੇ ਇਹਦਾ ਮਕਸਦ ਕੀ ਹੈ?
ਇਹਦਾ ਮਕਸਦ ਹੈ ਲੋਕਾਂ ਨੂੰ ਕੋਲ ਹੀ, ਆਪਣੇ ਕੋਲ ਹੀ ਕਾਰਡ ਬਣਾਉਣ ਦੀ ਸੁਵਿਧਾ ਮਿਲੇ।
ਓਕੇ, ਤੇ ਇਹ ਮੈਂ ਪਹਿਲਾਂ ਵੀ ਪੁੱਛਿਆ ਸੀ, ਇਹ ਸਵਾਲ ਕੀਤਾ ਸੀ ਕਿ ਜਿਹੜਾ ਇਹ ਕਾਰਡ ਹੈ, ਇਹ ਕਾਰਡ ਦਾ ਇੰਡੀਵਿਜੂਅਲ ਦਾ ਹਰ ਇੱਕ ਬੰਦੇ ਦਾ ਬਣੇਗਾ ਜਾਂ ਸਿਰਫ ਫੈਮਿਲੀ ਚੋਂ ਇੱਕ ਦਾ ਬਣੇਗਾ?
ਜਿਹੜਾ ਬੰਦਾ ਸਿੰਗਲ ਹੈ ਆਪਣੀ ਫੈਮਿਲੀ 'ਚ, ਉਹਦਾ ਇੰਡੀਵਿਜੂਅਲ ਬਣੂਗਾ। ਔਰ ਜੇ ਫੈਮਿਲੀ ਹੈ ਉਹਨਾਂ ਦੀ, ਤਾਂ ਫੈਮਿਲੀ ਦੇ ਨਾਲ ਲਾ ਕੇ ਉਹਨਾਂ ਦੇ ਸਾਰੇ ਫੈਮਿਲੀ ਦੇ ਆਧਾਰ ਕਾਰਡ, ਵੋਟਰ ਕਾਰਡ, ਔਰ ਜਿਹੜੇ ਅਡਲਟ ਹੈ ਵੋਟਰ ਕਾਰਡ, ਜਿਹੜੇ ਮਾਈਨਰ ਹੈ ਜਿਨ੍ਹਾਂ ਦੇ ਵੋਟਰ ਕਾਰਡ ਨਹੀਂ ਹੈ, ਉਹਨਾਂ ਦੇ ਬਰਥ ਸਰਟੀਫਿਕੇਟ ਲੱਗੇਗਾ ਨਾਲ।
ਬਰਥ ਸਰਟੀਫਿਕੇਟ।
ਹਾਂਜੀ।
ਮਤਲਬ 10 ਲੱਖ ਦਾ ਜਿਹੜਾ ਲਾਭ ਹੈ, ਹਰ ਵਿਅਕਤੀ ਨੂੰ, ਪਰਿਵਾਰ ਦੇ ਵਿੱਚ ਜਿੰਨੇ ਮੈਂਬਰ ਹੈ, ਹਰ ਵਿਅਕਤੀ ਨੂੰ ਇਹਦਾ ਲਾਭ ਮਿਲੇਗਾ?
ਨਹੀਂ, ਨਹੀਂ, ਇਹ ਫੈਮਿਲੀ ਕਾਰਡ ਹੈ, ਫੈਮਿਲੀ ਦਾ 10 ਲੱਖ।
ਇੱਕ
ਹਾਂਜੀ, ਇੱਕ ਫੈਮਿਲੀ 10 ਲੱਖ।
ਹਾਂ, ਇਹ ਗੱਲ ਜਿਹੜੀ ਪੰਜਾਬੀਆਂ ਨੂੰ ਇਸ ਗੱਲ ਦਾ ਬੜਾ ਤੌਖਲਾ ਰਿਹਾ, ਲੰਮੇ ਸਮੇਂ ਤੋਂ ਇਸ ਗੱਲ ਦੀ ਜਿਹੜੀ ਚਰਚਾ ਚੱਲਦੀ ਰਹੀ ਹੈ ਕਿ ਕਈ ਲੋਕ ਇਸ ਗੱਲ ਬਾਰੇ ਕਹਿੰਦੇ ਸੀ ਕਿ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਕਿ 3 ਕਰੋੜ ਲੋਕਾਂ ਨੂੰ, ਹਰ ਵਿਅਕਤੀ ਨੂੰ 10 ਲੱਖ ਰੁਪਏ ਦਾ ਮੁਫਤ ਇਲਾਜ ਦੇਣਾ ਹੈ। ਤੇ ਇੱਥੇ ਜਿਹੜੇ ਸਾਬਕਾ ਕੌਂਸਲਰ ਨੇ ਮੈਡਮ, ਉਹ ਕਹਿ ਰਹੇ ਆ ਕਿ ਫੈਮਿਲੀ ਦੇ ਵਿੱਚੋਂ ਇੱਕ ਨੂੰ ਹੀ ਮਿਲੇਗਾ 10 ਲੱਖ ਦਾ ਲਾਭ ਪਰ ਐਨਮ। ਇਹੀ ਗੱਲ ਹੈ ਨਾ?
ਨਹੀਂ, ਨਹੀਂ, ਉਹ ਇੱਕ ਫੈਮਿਲੀ ਇੱਕ ਕਾਰਡ ਹੋ ਗਿਆ ਨਾ।
ਕਾਰਡ ਤਾਂ ਇੱਕ
ਹੋ ਗਿਆ। ਹਾਂ, ਇੰਡੀਵਿਜੂਅਲ, ਜਿਹੜਾ ਇੰਡੀਵਿਜੂਅਲ ਹੈ ਉਹਨੂੰ ਮਿਲੇਗਾ 10 ਲੱਖ ਦਾ। ਜਿਹੜਾ ਇਕੱਲਾ ਮੈਂਬਰ ਹੈ।
ਜੇ ਮੈਡਮ, ਮੈਂ ਪੁੱਛਣਾ, ਜੇ ਇੱਕ ਫੈਮਿਲੀ ਦੇ ਵਿੱਚ ਚਾਰ ਵਿਅਕਤੀ ਹੈ, ਕੀ ਚਾਰੇ 10-10 ਲੱਖ ਦਾ ਇਲਾਜ ਸਾਲ ਚ ਕਰਾ ਸਕਦੇ?
10 ਲੱਖ ਦਾ ਇੱਕ ਕਾਰਡ ਬਣੇਗਾ, ਫੈਮਿਲੀ ਕਾਰਡ।
ਓਕੇ, ਫੈਮਿਲੀ ਨੂੰ ਮਿਲੇਗਾ।
ਹਾਂਜੀ।
ਮਤਲਬ ਪੂਰੀ ਫੈਮਿਲੀ ਨੂੰ 10 ਲੱਖ ਦਾ ਲਾਭ ਇੱਕ ਪਰ ਐਨਮ ਮਿਲੇਗਾ।
ਹਾਂਜੀ, ਹਾਂਜੀ।
ਚਲੋ, ਬਹੁਤ ਮਿਹਰਬਾਨੀ। ਹੋਰ ਵੀ ਇੱਥੇ ਸਟਾਫ ਆਪਣਾ ਜਿਹੜਾ ਹੈ?
ਉਹ ਅੰਦਰ ਆਫਿਸ ਵਾਲੇ।
ਆ ਲਓ। ਇੱਕ ਜਿਹੜਾ ਤੁਸੀਂ ਦੇਖਿਆ ਕਿ ਬਾਹਰ ਜਿਹੜਾ ਟੈਂਟ ਲਗਾਇਆ ਗਿਆ, ਟੈਂਟ ਦੇ ਵਿੱਚ ਰੈਜ਼ੀਡੈਂਟ ਜਿਹੜੇ ਸੁਸਾਇਟੀ ਦੇ ਹੈ, ਆਮ ਆਦਮੀ ਪਾਰਟੀ ਦੇ ਸਪੋਰਟਰ ਨੇ ਜਾਂ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਣ ਵਾਲੇ ਇੱਥੋਂ ਦੇ ਜਿਹੜੇ ਵਸਨੀਕ ਹੈ, ਉਹ ਜਿਹੜੇ ਆਫੀਸ਼ੀਅਲ ਸਟਾਫ ਹੈ ਜਿਹੜਾ ਸਰਕਾਰ ਵੱਲੋਂ ਲਗਾਇਆ ਗਿਆ, ਡੀਸੀ ਆਫਿਸ ਵੱਲੋਂ, ਕਿਹਦੇ ਵੱਲੋਂ ਲਗਾਇਆ ਗਿਆ, ਉਹਨਾਂ ਨੂੰ ਉਹ ਸਪੋਰਟ ਕਰ ਰਹੇ ਨੇ, ਉਹਨਾਂ ਦੀ ਹੈਲਪ ਕਰ ਰਹੇ ਨੇ, ਬਾਹਰ ਫਾਰਮ ਭਰ ਰਹੇ ਨੇ। ਅਸੀਂ ਸਵਾਲ ਵੀ ਕੀਤਾ ਸੀ ਕਿ ਇਹ ਜਿਹੜੇ ਫਾਰਮ ਤੁਸੀਂ ਭਰੇ ਜਾ ਰਹੇ ਹੈ, ਕਿਆ ਇਹ ਡਾਟਾ ਤੁਸੀਂ ਆਪਣੇ ਕੋਲ ਵੀ ਰੱਖੋਗੇ? ਕਿਉਂਕਿ ਬਹੁਤ ਵੱਡਾ ਡਾਟਾ ਲੀਕੇਜ ਦਾ ਜਿਹੜਾ ਇੱਥੇ ਡਰ ਬਣਿਆ ਹੋਇਆ, ਕਿਉਂਕਿ ਪਿਛਲੀਆਂ ਸਰਕਾਰਾਂ ਨੇ, ਪਿਛਲੇ ਜਿਹੜੀ ਵੀ ਸਿਆਸੀ ਪਾਰਟੀ ਆਈ ਹੈ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਦੀ ਹੋਵੇ, ਉਹਨਾਂ ਨੇ ਵੀ ਕਿਹਾ ਕਿ ਹਰ ਘਰ ਨੌਕਰੀ ਦੇਵਾਂਗੇ, ਤੇ ਇਸ ਦੀ ਗਰਾਊਂਡ ਦੇ ਉੱਤੇ ਹਰ ਵਸਨੀਕ ਕੋਲੋਂ ਉਹਨਾਂ ਨੇ ਜਿਹੜਾ ਡਾਟਾ ਕਲੈਕਟ ਕਰ ਲਿਆ, ਜਿਹੜਾ ਸਿਆਸਤ ਦੇ ਵਿੱਚ ਵਰਤ ਲਿਆ ਗਿਆ, ਵੋਟਾਂ ਦੇ ਵਿੱਚ ਵਰਤ ਲਿਆ ਗਿਆ। ਉਸੇ ਤਰੀਕੇ ਨੂੰ ਲੈ ਕੇ ਅੱਜ ਅਸੀਂ ਬਾਹਰ ਜਿਵੇਂ ਗੱਲ ਕੀਤੀ ਹੈ, ਸਾਡੇ ਗਵਰਨਮੈਂਟ EMPLOYEE ਵੀ ਇੱਥੇ ਬੈਠੇ ਆ, ਉਹਨਾਂ ਨਾਲ ਗੱਲ ਕਰਾਂ। ਮੈਡਮ ਜੀ, ਮੈਡਮ ਜੀ, ਤੁਹਾਡਾ 1 ਮਿੰਟ ਲੈਣਾ ਸੀ, ਪਲੀਜ਼, ਪਲੀਜ਼ ਦੱਸੋਗੇ ਕੁਝ? ਤੁਹਾਡੇ ਨਾਲ ਗੱਲ ਕਰਨੀ ਹੈ। ਕੀ ਸ਼ੁਭ ਨਾਮ ਹੈ ਤੁਹਾਡਾ?
ਗੁਰਪ੍ਰੀਤ ਹੈ ਸਰ।
ਤੁਸੀਂ EMPLOYEE ਹੋ?
ਹਾਂਜੀ।
ਕਿੱਥੇ EMPLOYEE ਹੋ?
ਪੁੱਡਾ ਭਵਨ।
ਪੁੱਡਾ ਭਵਨ।
ਜੀ।
ਅੱਛਾ, ਮਤਲਬ ਵੱਖ-ਵੱਖ ਡਿਪਾਰਟਮੈਂਟਾਂ ਦੀ ਇਸ ਪ੍ਰਕਿਰਿਆ ਨੂੰ ਮੁਕੰਮਲ ਕਰਨ ਦੇ ਲਈ ਡਿਊਟੀ ਲਗਾਈ ਗਈ, ਇਹੀ ਗੱਲ ਹੈ?
ਹਾਂਜੀ ਸਰ।
ਤੇ ਕਿੰਨੇ ਦਿਨ ਤੋਂ ਕੰਮ ਕਰ ਰਹੇ ਹੋ?
ਸਰ, ਅੱਜ ਮੇਰਾ ਫਸਟ ਡੇ ਹੈ।
ਫਸਟ ਡੇ ਹੈ।
ਹਾਂਜੀ।
ਤੁਸੀਂ ਕਿਸ ਤਰ੍ਹਾਂ ਦੀ ਥੋੜ੍ਹੀ ਜਿਹੀ ਪ੍ਰਕਿਰਿਆ ਸਮਝਾਓ, ਇਹ ਮਤਲਬ ਕਿਸ ਤਰ੍ਹਾਂ ਦੀ, ਕਿਵੇਂ ਤੁਸੀਂ ਕਰਦੇ ਆ, ਜਿੱਦਾਂ ਲੋਕ ਕੋਈ ਆਇਆ ਬੰਦਾ ਤੇ ਉਹਨੇ ਆਪਣਾ ਕਾਰਡ ਬਣਾਉਣਾ ਜਿਹੜਾ 10 ਲੱਖ ਸਿਹਤ ਬੀਮਾ ਯੋਜਨਾ ਦਾ, ਤੇ ਉਹਦੇ ਵਿੱਚ ਤੁਸੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਸਟੈਪ ਹੈ, ਕਾਈਂਡਲੀ ਦੱਸੋਗੇ, ਥੋੜ੍ਹਾ ਜਿਹਾ ਬਰੀਫ ਕਰ ਦਿਓ।
ਸਰ, ਫੈਮਿਲੀ ਆਈਡੀ ਪ੍ਰੂਫ ਮਿਲ, ਮਤਲਬ ਕਿ
ਇੱਕ minute sir, please, please.
Sir, family ID proof ਚਾਹੀਦਾ ਹੁੰਦਾ ਹੈ, ਵੋਟਰ ਕਾਰਡ ਚਾਹੀਦਾ ਹੁੰਦਾ ਹੈ, ਫੋਟੋ ਹੁੰਦੀ ਹੈ, ਉਹ ਪ੍ਰੋਸੈਸ ਹੈ। ਅੱਜ ਮੇਰਾ ਫਸਟ ਡੇ ਸੀਗਾ, ਤੁਸੀਂ ਮੈਡਮ ਨੂੰ ਕਨਫਰਮ ਕਰ ਲਓ, ਮੈਡਮ ਨੂੰ ਪ੍ਰੋਪਰ ਤਰੀਕੇ ਨਾਲ ਜਾਣਕਾਰੀ ਹੈ।
ਮਤਲਬ ਫੋਟੋ ਜਿਹੜੀ ਤੁਸੀਂ ਕਰ ਲਏ ਹੋ?
ਜੀ, ਅਪਲੋਡ ਹੁੰਦੀ ਹੈ ਸਰ ਆਨਲਾਈਨ।
ਆਨਲਾਈਨ ਅਪਲੋਡ ਹੁੰਦੀ ਹੈ। ਤੇ ਕਿਸੇ ਨੇ, ਤੁਸੀਂ ਕਿੰਨੇ ਅੱਜੇ ਆਏ ਆ ਫਸਟ ਡੇ?
ਜੀ, ਫਸਟ।
ਤੇ ਤੁਹਾਨੂੰ ਕਿਸੇ ਨੇ ਕੋਈ ਉਲਾਂਭਾ, ਜਿਵੇਂ ਰੈਜ਼ੀਡੈਂਟ ਹੈ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਵੀ ਤੁਹਾਨੂੰ ਆਈ ਹੈ?
ਨਹੀਂ ਸਰ, ਕੋਈ ਦਿੱਕਤ ਨਹੀਂ ਹੈ।
ਸਮੂਥਲੀ ਚੱਲ ਰਿਹਾ?
ਜੀ ਸਰ।
ਤੇ ਜਿਹੜੇ ਇਹਦੇ ਵਿੱਚ ਪ੍ਰਾਈਵੇਟ ਬੰਦੇ ਲੱਗੇ ਹੋਏ ਆ ਇਸ ਪ੍ਰਕਿਰਿਆ ਦੇ ਵਿੱਚ, ਉਹ ਡਾਟਾ ਤਾਂ ਉਹਨਾਂ ਕੋਲ ਵੀ ਰਹਿ ਜਾਏਗਾ? ਕਿਆ ਇਹ ਜਿਹੜਾ ਰੈਜ਼ੀਡੈਂਟਸ ਦੀ ਜਿਹੜੀ ਇੱਕ ਸੀਕ੍ਰੇਟ ਡਾਕੂਮੈਂਟ ਹੈ ਜਾਂ ਸੀਕ੍ਰੇਟ ਜਿਹੜੀ ਇਨਫੋਰਮੇਸ਼ਨ ਹੈ, ਉਹ ਲੀਕੇਜ ਹੋਣ ਦਾ ਡਰ ਨਹੀਂ?
ਨਹੀਂ, ਨਹੀਂ, ਨਹੀਂ ਸਰ, ਕੋਈ ਦਿੱਕਤ ਨਹੀਂ ਹੈ ਸਰ।
ਮੰਨ ਲਓ ਮੈਂ ਇੱਥੇ ਬੈਠ ਕੇ 4, 10 ਬੰਦਿਆਂ ਦੇ, 20 ਬੰਦਿਆਂ ਦੇ, 50 ਬੰਦਿਆਂ ਦੇ ਫਾਰਮ ਭਰਤੇ, ਉਹ ਡਾਟਾ ਮੇਰੇ ਕੋਲ ਨਹੀਂ ਰਹੇਗਾ, ਤੁਹਾਡੇ ਕੋਲ ਹੀ ਆਏਗਾ ਬਸ?
ਹਾਂਜੀ, ਹਾਂਜੀ।
ਤੇ ਉਹ ਜਦੋਂ ਭਰ ਰਹੇ ਆ, ਉਹਦਾ ਸਾਰਾ ਕੁਝ ਲੈ ਲੈਂਦੇ ਆ ਉਹ?
ਹਾਂਜੀ।
ਤੇ ਫਿਰ ਲੀਕੇਜ ਨਹੀਂ ਹੈ?
ਨਹੀਂ, ਨਹੀਂ, ਨਹੀਂ ਸਰ, ਦੇਖੋ, ਸਾਡਾ ਡਾਟਾ ਸਾਡੇ ਕੋਲ ਹੀ ਰਹਿੰਦਾ ਹੈ ਜੋ
ਤੁਹਾਡਾ ਡਾਟਾ ਤਾਂ ਜਦੋਂ ਲੈਪਟਾਪ ਦੇ ਵਿੱਚ ਤੁਸੀਂ ਇੱਥੇ ਫੀਡ ਕਰਤਾ, ਉਹ ਤਾਂ ਹੋ ਗਿਆ, ਤੇ ਜਿਹੜੇ ਬਾਹਰ ਫਾਰਮ ਭਰ ਰਿਹਾ ਉਹ ਕਿਸ ਕੰਮ ਵਾਸਤੇ ਲਗਾਇਆ ਫਿਰ?
ਸਰ, ਉਹ ਫਾਰਮ ਭਰ ਕੇ ਤਾਂ ਕਿ ਨੰਬਰਿੰਗ ਹੋ ਜੇ, ਤਾਂ ਕਿ ਕੋਈ ਇੱਥੇ ਕੋਈ ਦਿੱਕਤ ਨਾ ਆਵੇ, ਜਿਵੇਂ ਕਿ ਮੇਰਾ ਨੰਬਰ ਹੈ, ਮੇਰਾ ਨੰਬਰ ਹੈ, ਇਹ ਫਾਰਮ
ਮੈਂ ਉਸੇ ਗੱਲ ਕਰਕੇ ਕਰ ਰਿਹਾ, ਕਿਉਂਕਿ ਜਦੋਂ ਉਹ ਡਾਟਾ ਭਰਦੇ ਆ, ਫਾਰਮ ਭਰਦੇ ਆ, ਤਾਂ ਡਾਟਾ ਤਾਂ ਉਹ ਇਨਫੋਰਮੇਸ਼ਨ ਤਾਂ ਉਹਨਾਂ ਕੋਲ ਵੀ ਚਲੀ ਜਾਂਦੀ ਹੈ।
ਨਹੀਂ, ਉਹ ਐਂਟਰੀ ਨਹੀਂ ਕਰਦੇ ਜੀ।
ਨਹੀਂ ਸਰ, ਉਹਨਾਂ ਕੋਲ
ਨਹੀਂ ਐਂਟਰੀ ਕਰ ਰਹੇ ਹੋ ਤੁਸੀਂ।
ਨਹੀਂ, ਕਿਤੇ ਨਹੀਂ ਕਰਦੇ।
ਨਹੀਂ ਸਰ।
ਕਿਤੇ ਐਂਟਰੀ ਨਹੀਂ ਹੋ ਰਹੀ, ਸਿਰਫ ਉਹ ਵੈਰੀਫਾਈ ਕਰਕੇ ਫਾਰਮ ਦਿੱਤਾ, ਫਾਰਮ ਨੂੰ ਵੈਰੀਫਾਈ ਕਰਕੇ ਫੋਟੋ ਕਰਕੇ ਇਹਨਾਂ ਨੂੰ ਦਿੰਦੇ ਨੇ, ਇਹ ਆਨਲਾਈਨ ਅਪਲੋਡ ਕਰਦੇ ਨੇ, ਕੋਈ ਡਾਟਾ ਲੀਕ ਨਹੀਂ ਹੋ ਰਿਹਾ।
ਮਤਲਬ ਜਿਹੜਾ ਫਾਰਮ ਭਰਦੇ ਨੇ, ਫਾਰਮ ਉਹ ਰੱਖ ਨਹੀਂ ਸਕਦੇ, ਉਹਦੀ ਫੋਟੋ ਨਹੀਂ ਖਿੱਚ ਸਕਦੇ?
ਨਹੀਂ ਰੱਖਦੇ ਜੀ, ਨਹੀਂ।
ਫੋਟੋ ਨਹੀਂ ਖਿੱਚ ਸਕਦੇ, ਠੀਕ ਹੈ, ਚੰਗੀ ਗੱਲ ਹੈ।
ਫੋਟੋ ਖਿੱਚਦੇ ਨੇ, ਫੋਟੋ ਖਿੱਚ
ਨਹੀਂ, ਉਹ ਜਿਹੜਾ ਫਾਰਮ ਭਰਦੇ, ਉਹਦੀ ਫੋਟੋ ਖਿੱਚਦੇ ਆ।
ਆਹ ਜੋ
ਉਹ ਬਾਹਰ ਵਾਲੀ।
ਉਹ ਤਾਂ ਪ੍ਰੋਸੈਸ ਉਸ ਤੋਂ ਇਲਾਵਾ ਚੱਲਣਾ ਹੀ ਨਾ, ਕਿਸ ਤਰ੍ਹਾਂ?
ਨਹੀਂ, ਫਿਰ ਉਹ ਤਾਂ ਆਪਣੇ ਕੋਲ ਵੀ ਰੱਖ ਲੈ। ਨਹੀਂ
ਸਰ, ਇੱਕ ਕੰਮ ਕਰਨ ਦਾ ਤਰੀਕਾ ਤਾਂ ਹੁੰਦਾ ਨਾ।
ਇੱਥੇ ਜਿਹੜੀ ਇੱਕ ਹੋਰ ਗੱਲ ਦੇਖਣ ਨੂੰ ਇਸ ਸੈਂਟਰ ਦੇ ਉੱਤੇ ਮਿਲੀ ਹੈ, ਜਿਹੜੇ ਇੱਥੋਂ ਦੇ ਵਸਨੀਕ ਹੈ, ਇਸ ਗੱਲ ਬਾਰੇ ਕਨਫਿਊਜ਼ਡ ਹੈ, ਇਹ ਗੱਲ ਬਾਰੇ ਉਹਨਾਂ ਨੂੰ ਕਲੈਰਿਟੀ ਨਹੀਂ ਹੈ ਕਿ ਇੱਕ ਘਰ ਦੇ ਵਿੱਚ ਇੱਕ ਪਿਓ ਹੈ, ਉਹਦੇ ਦੋ ਬੱਚੇ ਨੇ, ਦੋ ਬੱਚੇ ਵੱਡੇ ਹੋ ਗਏ, ਉਹਨਾਂ ਦੀ ਆਪਣੀ ਫੈਮਿਲੀ ਹੋ ਗਈ, ਪਤਨੀ ਹੋ ਗਈ, ਦੋ ਦੋ ਬੱਚੇ ਹੋ ਗਏ ਅੱਗੇ, ਰਹਿੰਦੇ ਲੇਕਿਨ ਇੱਕ ਮਕਾਨ ਦੇ ਵਿੱਚ ਹੈ, ਇੱਕ ਕੋਠੀ ਦੇ ਵਿੱਚ ਹੈ, ਇੱਕ ਫਲੈਟ ਦੇ ਵਿੱਚ, ਇੱਕ ਘਰ ਦੇ ਵਿੱਚ ਰਹਿੰਦੇ ਆ। ਤੇ ਉਹ ਜੇ ਉਹਦੇ ਇੱਕ ਫੈਮਿਲੀ ਦੇ ਤਿੰਨ ਪਾਰਟ ਹੋ ਗਏ, ਤਿੰਨ ਫੈਮਲੀਆਂ ਉਹਦੀਆਂ ਵੱਡੀਆਂ ਹੋ ਗਈਆਂ, ਤਿੰਨ ਪਰਿਵਾਰ ਬਣ ਗਏ, ਕਿਆ ਉਹ ਇੱਕ ਐਡਰੈਸ ਦੇ ਉੱਤੇ ਤਿੰਨ ਕਾਰਡ ਬਣਨਗੇ? ਇਸ ਗੱਲ ਦਾ ਤੌਖਲਾ ਇਹ ਬਾਊ ਜੀ ਸਾਡੇ ਇਸ ਗੱਲ ਬਾਰੇ ਪੁੱਛ ਰਹੇ ਆ, ਉਸ ਗੱਲ ਦਾ ਇਹਨਾਂ ਨੂੰ ਜਿਹੜੇ ਇੱਥੋਂ ਦੇ EMPLOYEE ਆ ਉਹ ਕਲੀਅਰ ਨਹੀਂ ਕਰ ਰਹੇ। ਪੁੱਛਣਾ ਚਾਹੂੰਗੇ ਇਹਨਾਂ ਦਾ ਸਵਾਲ ਕੀ ਹੈ। ਬਾਊ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੇਵਲ ਕ੍ਰਿਸ਼ਨ ਸਿੰਗਲਾ।
ਕਿੱਥੇ ਰਹਿੰਦੇ ਹੋ?
417468।
ਓਕੇ, ਇਸੇ ਸੁਸਾਇਟੀ?
ਹਾਂ ਹਾਂ, ਸੁਸਾਇਟੀ 'ਚ ਨਹੀਂ ਆ, ਬਾਹਰ ਕੋਠੀ 'ਚ ਰਹਿ ਰਿਹਾ।
ਓਕੇ ਓਕੇ, ਤੇ ਕੀ ਤੁਹਾਡਾ ਕੁਐਸਚਨ ਕੀ ਹੈ?
ਕੁਐਸਚਨ ਇਹੀ ਹੈ ਵੀ ਇੱਕ ਫੈਮਿਲੀ ਤਿੰਨ ਫੈਮਿਲੀ ਬਣ ਜਾਂਦੀਆਂ ਨੇ, ਦੋ ਬੇਟੇ ਨੇ ਮੇਰੇ ਨਾਲ, ਕਿ ਉਹ ਕਾਰਡ ਤਿੰਨ ਬਣਨਗੇ ਕਿ ਮੇਰਾ ਇਕੱਲਾ ਇੱਕ ਕਾਰਡ ਬਣੇਗਾ?
ਉਹ ਤਾਂ ਇਹ ਕਹਿ ਰਹੇ ਵੀ ਤਿੰਨ ਬਣਨਗੇ।
ਉਹ ਕਹਿ ਰਹੇ ਤਿੰਨ ਬਣਨਗੇ, ਪਰ ਇੱਥੇ ਕਲੈਰਿਟੀ, ਜਿਵੇਂ ਹੁਣ ਭਾਈ ਸਾਹਿਬ ਵੀ ਕਹਿ ਰਹੇ ਸੀਗੇ ਵੀ ਇੱਕ ਬਣੇਗਾ ਇੱਕ ਐਡਰੈਸ ਤੇ, ਇਹ ਕਲੀਅਰ ਨਹੀਂ ਹੋ ਰਿਹਾ।
ਤੇ ਉਹ ਵਿੱਚੋਂ ਇਹ ਵੀ ਚਰਚਾ ਸੁਣੀ ਜਾ ਰਹੀ ਹੈ ਕਿ ਕਈ ਲੋਕ ਕਹਿੰਦੇ ਨੇ ਵੀ ਜਿਹੜਾ ਕੰਪਿਊਟਰ ਹੈ, ਜਦੋਂ ਅਸੀਂ ਡਾਟਾ ਉਹਦੇ ਚ ਫੀਡ ਕਰਦੇ ਆ ਤਾਂ ਇੱਕੇ ਵਾਰ ਚੱਕੇਗਾ, ਦੂਸਰੀ ਵਾਰ ਨਹੀਂ ਚੱਕੇਗਾ।
ਤੇ ਇਹ ਪਤਾ ਨਹੀਂ ਨਾ ਕਲੀਅਰ, ਸਾਨੂੰ ਤਾਂ ਕੋਈ ਕਲੀਅਰ ਨਹੀਂ ਹੈ ਨਾ, ਇਹ ਕਲੀਅਰ ਕਰਾਂਗੇ ਤਾਂ ਬਣਾਵਾਂਗੇ, ਫਿਰ ਅੱਗੇ ਚੱਲਾਂਗੇ।
ਮਤਲਬ ਹਲੇ ਤੱਕ ਨਾ ਤਾਂ ਸਟਾਫ ਨੂੰ ਕਲੀਅਰੈਂਸ ਹੈ, ਨਾ ਜਿਹੜੇ ਨੁਮਾਇੰਦੇ ਅੱਗੇ ਉਹਨਾਂ ਨੂੰ ਕਲੀਅਰ ਹੈ ਇਸ ਗੱਲ ਬਾਰੇ, ਤੇ ਫਿਰ ਅੱਗੇ ਕਾਰਡ ਬਣਨਗੇ ਨਹੀਂ ਜਾਂ ਬਣਨਗੇ, ਤੇ ਇਹਦਾ ਮਤਲਬ ਤੁਹਾਨੂੰ ਪਰੇਸ਼ਾਨੀ ਹੋਏਗੀ।
ਦੇਖੋ ਕੀ ਬਣਦਾ ਜੀ ਅੱਗੇ, ਫਿਊਚਰ ਦਾ ਕਹਿ ਹੀ ਨਹੀਂ ਸਕਦੇ ਕੁਝ।
ਚਲੋ, ਇਹ ਦੇਖਣ ਵਾਲੀ ਗੱਲ ਹੋਏਗੀ ਆਉਣ ਵਾਲੇ ਸਮੇਂ ਦੇ ਵਿੱਚ, ਦੇਖਾਂਗੇ ਵੀ ਇਹ ਜਿਹੜੀ ਲੋਕਾਂ ਦੇ ਜਿਹੜੇ ਸਵਾਲ ਨੇ, ਉਹਨਾਂ ਸਵਾਲਾਂ ਨੂੰ ਸਰਕਾਰ ਕਿਸ ਢੰਗ ਨਾਲ ਹੱਲ ਕਰਨ ਦਾ ਯਤਨ ਕਰਦੀ ਹੈ, ਕਿਉਂਕਿ ਜਦੋਂ ਅਸੀਂ ਕਹਿ ਦੇਣਾ ਤਾਂ ਪ੍ਰੈਸ ਕਾਨਫਰੰਸ ਕਰਕੇ ਜਾਂ ਮੀਡੀਆ ਦੇ ਸਾਹਮਣੇ ਤਾਂ ਕਹਿ ਦੇਣਾ ਸੌਖਾ ਹੁੰਦਾ ਹੈ। ਜਦੋਂ ਅਸੀਂ ਗਰਾਊਂਡ ਲੈਵਲ ਤੇ ਜਾ ਕੇ ਅਸੀਂ ਪ੍ਰੈਕਟੀਕਲੀ ਸ਼ੇਪ ਦੇਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਬਹੁਤ ਸਾਰੀਆਂ ਕੰਪਲਿਕੇਸ਼ਨਸ ਉਹਦੇ 'ਚ ਪੈਦਾ ਹੋ ਜਾਂਦੀਆਂ। ਉਹ ਕੰਪਲਿਕੇਸ਼ਨਸ ਲੋਕਾਂ ਨੂੰ ਜਾਣੂ ਕਰਾਉਣ ਵਾਸਤੇ ਅਸੀਂ ਜਿਹੜਾ ਇਹ ਉਪਰਾਲਾ ਕਰ ਰਹੇ ਹਾਂ। ਤੋਂ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਵਿਲੱਖਣ ਜਾਣਕਾਰੀਆਂ, ਜਿਹੜੀਆਂ ਲੋਕਾਂ ਨੂੰ ਦਰਪੇਸ਼ ਸਮੱਸਿਆਵਾਂ, ਉਹ ਤੁਹਾਡੇ ਨਾਲ ਅਸੀਂ ਤੁਹਾਡੇ ਨਾਲ ਜ਼ਿਕਰ ਕਰਦੇ ਰਵਾਂਗੇ, ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਜਿਵੇਂ ਤੁਸੀਂ ਦੇਖਿਆ, ਅਸੀਂ ਇਸ ਸੈਂਟਰ ਦੇ ਉੱਤੇ ਆ ਕੇ ਵੱਖ-ਵੱਖ ਲੋਕਾਂ ਦੇ ਨਾਲ ਵੀ ਗੱਲ ਕੀਤੀ ਔਰ ਜਿਹੜੇ ਇੱਥੇ EMPLOYEES ਲੱਗੇ ਹੈ ਉਹਨਾਂ ਨਾਲ ਵੀ ਗੱਲ ਕੀਤੀ। ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਦੀ ਕਲੈਰਿਟੀ ਨਹੀਂ ਹੈ ਕਿ ਇਹ ਇੱਕ ਫੈਮਿਲੀ ਨੂੰ ਜਿਹੜਾ ਇਹਦਾ ਲਾਭ ਮਿਲਣਾ ਜਾਂ ਇੱਕ ਫੈਮਿਲੀ ਦੇ ਵਿੱਚ 10 ਜੀ ਹੈ ਉਹਨਾਂ ਨੂੰ ਲਾਭ ਮਿਲਣਾ। ਸੋ ਇੱਥੇ ਜਿਹੜੇ EMPLOYEE ਲੱਗੇ ਆ ਉਹਨਾਂ ਨੂੰ ਵੀ ਇਸ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹ ਵੀ ਇਸ ਗੱਲ ਬਾਰੇ ਉਹਨਾਂ ਨੂੰ ਵੀ ਹਾਲੇ ਨਹੀਂ ਪਤਾ। ਸੋ ਸਾਡੇ ਕੋਲੇ ਇੱਕ ਇਸ ਜਿਹੜੀ ਇੰਟਰਵਿਊ ਦੇ ਦੌਰਾਨ, ਇਸ ਪੁੱਛਗਿੱਛ ਦੇ ਦੌਰਾਨ ਸਾਡੇ ਕੋਲੇ ਫੇਸ 6 ਸਿਵਲ ਹਸਪੀਟਲ ਮੋਹਾਲੀ ਦੀ ਇੱਕ ਟੀਮ ਆਈ ਹੈ ਜਿਹਦੇ ਵਿੱਚ ਦੋ ਤਿੰਨ ਮੈਂਬਰ ਨੇ। ਇਹ ਇੱਥੇ ਆਏ ਆ, ਇਹਨਾਂ ਦੇ ਨਾਲ ਗੱਲ ਕਰਾਂਗੇ ਵੀ ਇਹ ਕੀ ਕਰਦੇ ਫਿਰਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਡਾਕਟਰ ਅਨੁਰਾਗ ਹੈ ਜੀ।
ਕਿੱਥੇ ਲੱਗੇ ਹੋ ਤੁਸੀਂ?
ਫੇਸ 6 ਮੋਹਾਲੀ 'ਚ।
ਓਕੇ, ਅੱਜ ਤੁਹਾਡੀ ਡਿਊਟੀ ਕੀ ਸੀ, ਕਾਹਦੇ ਲਈ ਤੁਸੀਂ ਇੱਥੇ ਆਏ ਹੋ?
ਸਾਡਾ ਇਹ ਕੰਮ ਹੈ, ਅਸੀਂ ਇੱਥੇ ਆ ਕੇ ਵੈਰੀਫਾਈ ਕਰਨਾ ਹੁੰਦਾ ਜੇ ਕੋਈ ਕੰਪਿਊਟਰ 'ਚ ਦਿੱਕਤ ਤਾਂ ਨਹੀਂ ਆ ਰਹੀ ਕਾਰਡ ਬਣਨ 'ਚ ਜਾਂ ਕੋਈ ਟੈਕਨੀਕਲ ਇਸ਼ੂ ਤਾਂ ਨਹੀਂ ਆ ਰਹੇ। ਇਹ ਸਾਰੀ ਇਨਫੋਰਮੇਸ਼ਨ ਅਸੀਂ ਲੈਣੀ ਹੁੰਦੀ ਹੈ ਤੇ ਅੱਗੇ ਜਾ ਕੇ ਟੈਕਨੀਕਲ ਟੀਮ ਨੂੰ ਮੋਹਾਲੀ 'ਚ ਪ੍ਰੋਵਾਈਡ ਕਰਨੀ ਹੁੰਦੀ ਹੈ।
ਤੇ ਬਹੁਤ ਸਾਰੀਆਂ ਜਿਹੜੇ ਲੋਕਾਂ ਦੀ ਕੁਆਰੀਜ਼ ਹੈਗੀਆਂ, ਜਿਹੜੀਆਂ ਲੋਕਾਂ ਦੇ ਸਵਾਲ ਨੇ, ਉਹਨਾਂ ਬਾਰੇ ਤੁਹਾਨੂੰ ਇਸ ਗੱਲ ਬਾਰੇ ਪਹਿਲਾਂ ਪ੍ਰਪੇਅਰ ਕੀਤਾ ਗਿਆ? ਤੁਹਾਡੀ ਜਿਹੜੀ ਕਾਉਂਸਲਿੰਗ ਕਰਕੇ, ਤੁਹਾਡਾ ਇੱਕ ਵਰਕਸ਼ਾਪ ਲਗਾ ਕੇ ਤੁਹਾਨੂੰ ਇਸ ਸਮੁੱਚੀ ਪ੍ਰਕਿਰਿਆ ਦੇ ਪ੍ਰਚਲਨ ਬਾਰੇ ਬਿਗਨਿੰਗ ਤੋਂ ਲੈ ਕੇ ਲਾਸਟ ਤੱਕ ਤੁਹਾਨੂੰ ਇਹਦੀ ਜਾਣਕਾਰੀ ਦਿੱਤੀ ਗਈ?
ਜੀ ਹਾਂ, ਬਿਲਕੁਲ ਦਿੱਤੀ ਗਈ ਜਾਂਦੀ ਹੈ ਜੀ। ਸਾਡੀ ਇਸ ਬਾਰੇ ਮੀਟਿੰਗ ਵੀ ਹੁੰਦੀ ਹੈ ਜੀ ਤੇ ਸਾਨੂੰ ਇਸ ਸਭ ਬਾਰੇ ਸਭ ਦੱਸਿਆ ਜਾਂਦਾ ਹੈ। ਫਿਰ ਅਸੀਂ ਆ ਕੇ ਇਹਨਾਂ ਲੋਕਾਂ ਤੋਂ, ਟ੍ਰੇਨਿੰਗ ਹੁੰਦੀ ਹੈ ਸਾਡੀ, ਫਿਰ ਅਸੀਂ ਆ ਕੇ ਲੋਕਾਂ ਤੋਂ ਪੁੱਛਦੇ ਹਾਂ। ਫਿਰ ਜਿਹੜਾ ਇਹਨਾਂ ਦਾ ਫੀਡਬੈਕ ਹੁੰਦਾ ਹੈ ਜਾਂ ਕੋਈ ਜਿਵੇਂ ਕੋਈ ਟੈਕਨੀਕਲ ਪ੍ਰੋਬਲਮ ਹੋ ਗਈ ਜਾਂ ਕੋਈ OTP 'ਚ ਦਿੱਕਤ ਆ ਰਹੀ ਹੈ, ਕਾਰਡ ਬਣਨ 'ਚ ਦਿੱਕਤ ਆ ਰਹੀ, ਫਿਰ ਇਹ ਅੱਗੇ ਆ ਕੇ ਅਸੀਂ ਆਪਣੀ ਟੈਕਨੀਕਲ ਟੀਮ ਨੂੰ ਦੱਸਿਆ ਜਾਂਦਾ ਹੈ ਤੇ ਫਿਰ ਉਹ ਇਸ ਦੇ ਹੱਲ ਲਈ ਫਿਰ ਉਹ ਕੋਸ਼ਿਸ਼ ਕਰਦੇ ਆ।
ਤੁਹਾਨੂੰ ਜ਼ੋਨ ਦਿੱਤੇ ਜਾਂਦਾ, ਤੁਹਾਨੂੰ ਏਰੀਆ ਦਿੱਤਾ ਜਾਂਦਾ ਕਿ ਕਿਆ ਹੈ, ਕਿਸ ਢੰਗ ਦੇ ਨਾਲ ਤੁਸੀਂ ਜਾਂਦੇ ਹੋ?
ਇਹ ਸਾਡੇ ਕੋਲ ਕੈਂਪਸ ਹੈ ਸਰ, ਸਾਰੇ ਪੂਰੇ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਗਗਨਦੀਪ ਹੈ ਜੀ।
ਕੀ ਕਿਸ ਤਰ੍ਹਾਂ ਦਾ, ਮਤਲਬ ਤੁਹਾਡੇ ਕੋਲ ਕਿੰਨਾ ਕੁ ਏਰੀਆ ਹੁੰਦਾ, ਕਿੰਨੇ ਸੈਂਟਰ ਜਾਂ ਮਤਲਬ
ਸਾਡੇ ਕੋਲ ਇਸ ਟਾਈਮ 6 ਕੈਂਪਸ ਹੈ ਸਰ ਮੋਹਾਲੀ ਦੇ।
ਓਕੇ।
ਜਿਹੜੇ ਆਪਣੇ ਚੱਲ ਰਹੇ ਆ, 69, 68 ਤੇ 70 ਸੈਕਟਰ, ਫੇਸ 11, ਫੇਸ 4, ਫੇਸ 10।
ਠੀਕ ਹੈ। ਤੇ ਜਿਹੜੀ ਤੁਹਾਡੀ ਮਤਲਬ ਜੋ ਤੁਹਾਡਾ ਫੀਡਬੈਕ ਤੁਹਾਨੂੰ ਲੋਕ ਦਿੰਦੇ ਆ, ਉਹ ਅੱਗੇ ਜਾ ਕੇ ਫਿਰ ਤੁਸੀਂ ਕਿਹੜੀ ਅਥਾਰਟੀ ਹੈ, ਕਿਹੜੀ ਕੀ ਹੈ?
ਅਸੀਂ SMO ਸਾਹਿਬ ਹੈ ਜਿਹੜੇ ਸਾਡੇ ਸੀਨੀਅਰ ਮੈਡੀਕਲ ਆਫੀਸਰ ਹੈ, ਉਹਨਾਂ ਨਾਲ ਆਪਾਂ ਬਹਿ ਕੇ ਮੀਟਿੰਗ ਕਰਦੇ ਆ, ਉਹਨਾਂ ਨੂੰ ਸਾਰਾ ਦੱਸਦੇ ਆ, ਟੈਕਨੀਕਲ ਇਸ਼ੂਜ਼ ਜੋ ਵੀ ਹੈ ਸਾਰਾ ਉਹਨਾਂ ਨੂੰ ਪ੍ਰੋਬਲਮ ਅਸੀਂ ਇਹਨਾਂ ਦੀ ਦੱਸਦੇ ਆ।
ਹਾਂ, ਨਹੀਂ, ਟੈਕਨੀਕਲੀ ਮੀਨਜ਼, ਟੈਕਨੀਕਲ ਮੀਨਜ਼ ਦਾ ਕਈ ਜਿਹੜੀਆਂ ਲੋਕਾਂ ਦੇ ਜਿਹੜੇ ਸਵਾਲ ਨੇ, ਟੈਕਨੀਕਲਿਟੀ ਤਾਂ ਇਹ ਹੋ ਗਈ ਕਿ ਕੰਪਿਊਟਰ ਦੇ ਵਿੱਚ ਕੋਈ ਪ੍ਰੋਬਲਮ ਆ ਗਈ, ਕੋਈ OTP ਦੀ ਪ੍ਰੋਬਲਮ ਆ ਗਈ ਜਾਂ ਕੋਈ ਅਪਲੋਡ ਕਰਨ ਦੇ ਵਿੱਚ ਪ੍ਰੋਬਲਮ ਆ ਗਈ। ਇੱਕ ਜਿਹੜੀਆਂ ਲੋਕਾਂ ਦੀਆਂ ਕੁਆਰੀਜ਼ ਜਿਹੜੀਆਂ ਹੈਗੀਆਂ, ਉਹਦੇ ਬਾਰੇ ਵੀ ਤੁਹਾਨੂੰ ਇਲਮ ਹੈ?
ਹਾਂਜੀ, ਉਹ ਦੱਸਦੇ ਆ ਸਾਰੇ, ਜੋ ਵੀ ਇਹ ਰਿਮਾਰਕਸ ਦਿੰਦੇ ਆ ਸਾਨੂੰ। ਜੇ ਹੁਣ ਕੋਈ ਬੈਠਾ ਆ ਕੇ ਕਾਰਡ ਨਹੀਂ ਬਣ ਰਿਹਾ, ਕੁਝ ਹੋ ਰਿਹਾ, ਉਹ ਵੀ ਅਸੀਂ ਦੱਸਦੇ ਆ ਜਾ ਕੇ ਕਿ ਕਾਰਡ 'ਚ ਪ੍ਰੋਬਲਮ ਆ ਰਹੀ ਹੈ, ਕਿਸੇ ਦੇ ਫੋਨ ਨੰਬਰ 'ਚ ਪ੍ਰੋਬਲਮ ਹੈ ਕਿ ਹੈ ਨਹੀਂ ਹੈ, ਉਹਨਾਂ ਦਾ ਨੰਬਰ ਅਟੈਚ ਨਹੀਂ ਹੈ।
ਤੁਹਾਡਾ ਜਿਹੜਾ ਤੁਹਾਨੂੰ ਤਨਖਾਹ ਮਿਲਦੀ ਹੈ ਜਿਹੜੀ ਆਪਣੀ, ਕਿਉਂਕਿ ਤੁਸੀਂ ਗਵਰਨਮੈਂਟ EMPLOYEE regular ਹੋ ਤੇ ਤੁਹਾਨੂੰ ਇਸ ਮਿਸ਼ਨ ਦੇ ਵਿੱਚ ਤੁਸੀਂ ਲੱਗੇ ਹੋ, ਇਸ ਮਿਸ਼ਨ ਵਾਸਤੇ ਤੁਹਾਨੂੰ ਕੋਈ ਵੱਖਰਾ ਕੋਈ ਇਨਸੈਂਟਿਵ ਵਗੈਰਾ ਦਿੱਤਾ?
ਨਹੀਂ ਨਹੀਂ ਸਰ, ਇਸ ਚੀਜ਼ ਦਾ ਨਹੀਂ ਹੈ, ਸਾਡੀ ਸੈਲਰੀ ਬੇਸਿਸ ਹੈ, ਅਸੀਂ ਆਪਣੀ ਜੌਬ ਕਰ ਰਹੇ ਹਾਂ ਜਿਹੜੀ 9 to 3 ਹੈ।
ਓਕੇ।
ਹਾਂਜੀ।
ਮਤਲਬ ਤੁਸੀਂ ਆਪਣੀ ਡਿਊਰਿੰਗ ਜੌਬ ਹੀ ਤੁਸੀਂ ਸਾਰਾ ਜਿਹੜਾ ਪ੍ਰੋਸੈਸ ਦੀ ਜਿਹੜੀ ਮੋਨੀਟਰਿੰਗ ਕਰਦੇ ਆ, ਜਿੱਥੇ ਜਿੱਥੇ ਪ੍ਰੋਬਲਮ ਜੋ ਜੋ ਆਉਂਦੀ, ਤੁਸੀਂ ਆਪਣੀ ਜਿਹੜੀ ਅਪਰ ਜਿਹੜੀ ਟੀਮ ਹੈਗੀ ਹੈ ਤੁਹਾਡੀ, ਜਿਹਦੇ ਥੱਲੇ ਤੁਸੀਂ ਕੰਮ ਕਰਦੇ ਹੋ, ਤੁਸੀਂ ਇਸ ਗੱਲ ਦਾ ਜ਼ਿਕਰ ਕੀਤਾ ਕਿ ਐਸਐਮਓ ਨੂੰ ਉਹ ਜਿਹੜੀ ਜਾ ਕੇ ਰਿਪੋਰਟ ਕਰਨੀ ਹੈ ਤੇ ਫਿਰ ਅੱਗੇ ਉਹਦਾ ਜਿਹੜਾ ਹੱਲ ਕੱਢ ਲਿਆ ਜਾਂਦਾ। ਤੋ ਇਹ ਜਿਹੜੀ
ਰਿਪੋਰਟਸ ਐਸਐਮਓ ਸਰ ਤੇ ਮੈਡਮ ਸਿਵਲ ਸਰਜਨ ਮੈਮ ਹੈ ਜਿਹੜੇ ਆਪਣੇ, ਉਹਨਾਂ ਤੱਕ ਜਾਂਦੀ ਹੈ। ਫਿਰ ਉਹ ਮੈਮ ਡੀਸੀ ਸਾਹਿਬ ਨਾਲ ਵੀ ਜੋ ਵੀ ਗੱਲ ਹੈ, ਏਡੀਸੀ ਸਾਹਿਬ ਹੋ ਗਏ, ਡੀਸੀ ਸਾਹਿਬ ਹੋ ਗਏ, ਐਮਐਲਏ ਸਾਹਿਬ, ਸਾਰਿਆਂ ਨਾਲ ਗੱਲ ਕਰਦੇ।
ਠੀਕ ਹੈ।
ਹਾਂਜੀ, ਪ੍ਰੋਪਰ ਹੁੰਦੀ ਹੈ ਸਰ ਇਹ ਸਾਰੀ, ਜੋ ਵੀ ਹੈ ਨਾ, ਇਹਨਾਂ ਦੇ ਜੋ ਇਸ਼ੂਜ਼ ਆਉਂਦੇ ਆ, ਸਭ ਪ੍ਰੋਪਰ ਰਿਜ਼ੋਲਵ ਹੁੰਦੇ ਆ।
ਤੁਸੀਂ ਸੁਣਿਆ, ਇਹ ਜਿਹੜੀ ਜਿੰਨੀਆਂ ਵੀ ਗਰਾਊਂਡ ਲੈਵਲ ਤੇ ਕੋਈ ਪ੍ਰੋਬਲਮਸ ਜਿਹੜੇ ਐਪਲੀਕੈਂਟਸ ਨੂੰ ਆਉਂਦੀਆਂ, ਉਹ ਇਹ ਮੋਨੀਟਰਿੰਗ ਟੀਮ ਇੱਕ ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲਗਾਈ ਗਈ ਹੈ, ਜਿਹਦੇ ਤਹਿਤ ਇਹ ਸਿਵਲ ਹਸਪੀਟਲ ਫੇਜ਼ 6 ਮੋਹਾਲੀ ਤੋਂ ਦੋ ਤਿੰਨ ਪਰਸਨਸ ਨੇ, ਜਿਹੜੇ ਆਫੀਸਰਸ ਨੇ, ਉਹ ਆ ਕੇ, ਇਹਨਾਂ ਨੇ ਦੱਸਿਆ ਕਿ 6 ਸਾਡੇ ਕੋਲੇ ਜਿਹੜੇ ਕੈਂਪ ਨੇ, 6 ਕੈਂਪਾਂ ਦੇ ਵਿੱਚ ਅਸੀਂ ਜਿਹੜੇ ਆਪਣੀ ਡਿਊਟੀ ਟਾਈਮ ਦੇ ਦੌਰਾਨ ਉਹਨਾਂ ਦੇ ਉੱਤੇ ਜਾ ਕੇ ਵਿਜ਼ਿਟ ਕਰਦੇ ਆ। ਜਿਹੜੀ ਜਿਹੜੀ ਪ੍ਰੋਬਲਮ ਆਉਂਦੀ ਆ, ਅਸੀਂ ਆਪਣੀ ਅਥਾਰਟੀ ਜਿਵੇਂ ਐਸਐਮਓ ਹੋ ਗਏ, ਸੀਐਮਓ ਸਾਹਿਬ ਹੋ ਗਏ, ਉਹਨਾਂ ਨੂੰ ਅਸੀਂ ਜਾ ਕੇ ਦੱਸਦੇ ਆ। ਜੇ ਉਹਨਾਂ ਦੇ ਲੈਵਲ ਦੀ ਕੋਈ ਹੱਲ ਹੋਣ ਦੀ ਕੋਈ ਹੁੰਦੀ ਹੈ ਤਾਂ ਉੱਥੇ ਹੱਲ ਹੋ ਜਾਂਦੀ ਹੈ, ਅਦਰਵਾਈਜ਼ ਉਹ ਫਿਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿਵੇਂ ਡਿਪਟੀ ਕਮਿਸ਼ਨਰ ਮੋਹਾਲੀ ਜਾਂ ਅਦਰਸ ਜਿਹੜੇ ਹੋਰ ਹਾਇਰ ਅਥਾਰਟੀ ਹੈ, ਉਹਨੂੰ ਜਿਹੜਾ ਇਨਫੋਰਮ ਕਰ ਦਿੱਤਾ ਜਾਂਦਾ ਤੇ ਫਿਰ ਉਹ ਅੱਗੇ ਉਹਦਾ ਹੱਲ ਕੱਢ ਦਿੰਦੇ ਨੇ। ਸੋ ਇੱਕ ਹੋਰ ਕੈਂਪ ਦੇ ਨਾਲ ਤੁਹਾਨੂੰ ਲੈ ਕੇ ਚੱਲਾਂਗੇ, ਬਣੇ ਰਹੋ lok chetnatv ਦੇ ਨਾਲ।